ਪੰਜਾਬ ਸਰਕਾਰ ਨੇ ਜੋ ਨਸ਼ਿਆਂ ਦੇ ਖਿਲਾਫ ਅਭਿਆਨ ਸ਼ੁਰੂ ਕੀਤਾ ਹੈ ਜੁੱਧ ਨਸ਼ਿਆਂ ਵਿਰੁੱਧ ਉਹਦੇ ਤਹਿਤ ਅੱਜ ਅਮਰਸਰ ਦੇ ਵਿੱਚ ਕਮਿਸ਼ਨਰੇਟ ਪੁਲਿਸ ਅਤੇ ਡਰੱਗ ਡਿਪਾਰਟਮੈਂਟਸ ਨੇ ਸਾਂਝਾ ਆਪਰੇਸ਼ਨ ਕਰਦੇ ਹੋਏ ਬਹੁਤ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਜਿੱਥੇ ਸਾਡੇ ਡੱਗ ਜਿਹੜੇ ਡਿਪਾਰਟਮੈਂਟ ਦੇ ਜੀਐਲਏ ਜ਼ਿਲ੍ਹਾ ਲਾਇਸੈਂਸ ਅਥਾਰਟੀ ਮਿਸਟਰ ਕੁਲਵਿੰਦਰ ਸਿੰਘ ਜੀ ਤੇ ਸ਼੍ਰੀਮਤੀ ਬਬਲੀਨ ਕੋਰ ਜਿਹੜੇ ਸਾਡੇ ਡਰੱਗ ਇਨਸਪੈਕਟਰ ਹੈ ਇਹਨਾਂ ਦੇ ਨਾਲ ਰਲ ਕੇ ਸਾਡੀ ਈ ਡਿਵੀਜ਼ਨ ਦੀ ਪੁਲਿਸ ਜਿਹੜੀ ਹੈ ਸਾਂਝੇ ਪ੍ਰੋਜੈਕਟ ਦੇ ਤਹਿਤ ਅਸੀਂ ਇੱਕ ਜਿਹੜੀ ਰਿਕਵਰੀ ਕੀਤੀ ਹੈ ਅਮਿਤ ਕੁਮਾਰ ਜੋ ਗਣੇਸ਼ ਫਾਰਮਾ ਕਟਰਾ ਸਿੰਘ ਦੀ ਦੁਕਾਨ ਹੈ ਉਹਨੇ ਉੱਪਰ ਇੱਕ ਗੋਡਾਊਨ ਬਣਾਇਆ ਸੀਗਾ ਜਿਹਦੇ ਕੋਲ ਕੋਈ ਲਾਇਸੈਂਸ ਵੀ ਨਹੀਂ ਸੀਗਾ ਜੋ ਗੋਡਾਊਨ ਦੀ ਜੋ ਸਰਚ ਕੀਤੀ ਗਈ ਤੇ ਉਹਦੇ ਵਿੱਚੋਂ 1 ਲੱਖ 4800 ਜੋ ਪ੍ਰੈਗਲਾ ਬਿੰਦੀਆਂ ਕੈਪਸੂਲ ਨੇ ਉਹ ਬਰਾਮਦ ਹੋਏ ਇਸ ਤੋਂ ਇਲਾਵਾ ਜੋ ਪੇਨ ਕਲਰ ਲਗ ਲਗ ਜੋ ਪਾਬੰਦੀ ਛੁਦਾ ਹੈ ਉਹ 1 ਲੱਖ 52000 ਦੋਸੋ ਹਾਂਜੀ ਸਰ ਆ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਦੇ ਦੇਸ਼ਾਂ ਨਿਰਦੇਸ਼ਾਂ ਤੇ ਕੰਮ ਕਰਦੇ ਹੋਏ ਉਹਨਾਂ ਵੱਲੋਂ ਚਲਾਈ ਗਈ ਮਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਕਾਰਵਾਈ ਕਰਦੇ ਹੋਏ ਅੱਜ ਮਿਤੀ 5 4 25 ਨੂੰ ਜ਼ਿਲ੍ਹਾ ਅਮਰਸਰ ਵਿੱਚ ਕਟੜਾ ਸ਼ੇਰ ਸਿੰਘ ਮਾਰਕੀਟ ਵਿੱਚ ਗਣੇਸ਼ ਫਾਰਮਾ ਨਾਂ ਦੀ ਦੁਕਾਨ ਦੇ ਉੱਤੇ ਇਨਸਪੈਕਸ਼ਨ ਕੀਤੀ ਗਈ ਇਨਸਪੈਕਸ਼ਨ ਦੌਰਾਨ ਨਸ਼ੇ ਦੇ ਦੁਰਵਰਤੋਂ ਕੀਤੀਆਂ ਜਾਣ ਵਾਲੀਆਂ ਕੋਈ ਦਵਾਈਆਂ ਮਿਲਿਆ ਉਸ ਉਪਰੰਤ ਮੁਖਬਰੇ ਖਾਸ ਦੀ ਇਤਲਾਹ ਤੇ ਉਹਨਾਂ ਦੇ ਇੱਕ ਗੋਡਾਊਨ ਤੇ ਰੇਡ ਕੀਤੀ ਗਈ ਜੋ ਕਿ ਬਿਨਾਂ ਲਾਇਸੈਂਸੀ ਜਿਸ ਵਿੱਚੋਂ 148000 148000 800 ਕੈਪਸੂਲ ਬਰਾਮਦ ਕੀਤੇ ਗਏ ਨਸ਼ੇ ਦੀ ਤੌਰ ਤੇ ਜੋ ਦੁਰਵਰਤੋਂ ਕੀਤੀ ਜਾਂਦੀ ਹੈ ਜਿਨ੍ਹਾਂ ਦੀ ਨਾ ਹੀ ਉਸ ਦੁਕਾਨ ਦੇ ਉੱਤੇ ਕੋਈ ਲਾਇਸੈਂਸ ਸੀ ਤੇ ਨਾਲ ਹੀ 151200 ਗੋਲੀਆਂ ਵੀ ਜ਼ਬਤ ਕੀਤੀਆਂ ਗਈਆਂ ਇਹਨਾਂ ਦਵਾਈਆਂ ਦਾ ਮਾਲਕ ਅਮਿਤ ਕੁਮਾਰ ਕੋਈ ਵੀ ਰਿਕਾਰਡ ਨਹੀਂ ਦਿਖਾ ਪਾਇਆ ਇਹਨਾਂ ਦਵਾਈਆਂ ਦੀ ਕੁੱਲ ਕੀਮਤ ਲਗਭਗ 69 ਲੱਖ ਰੁਪਇਆ ਹੈ ਟੀਮ ਵਿੱਚ ਪੁਲਸ ਵਾਲੋ ਵੀ ਬਹੁਤ ਸਹਿਯੋਗ ਦਿੱਤਾ ਹੈ